This is India.
India, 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 Punjab, Punjab.
Yes. Punjab. ਹਾਂ, we are living in Punjab.
Okay.
ਹਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਆ ਜਿਹੜਾ ਬੰਦਾ ਆਇਆ।
ਤਾਂ ਤੱਕ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਬਜ਼ੁਰਗ ਦਾ ਮਾਸਕ ਪਹਿਨਿਆ ਹੋਇਆ ਜੀ ਸੰਧੂ ਸਾਹਿਬ ਨੇ। ਤੇ
ਤੇ ਮੈਂ ਤੁਹਾਨੂੰ ਪਛਾਣ ਚ ਆ ਰਿਹਾ ਕਿ ਨਹੀਂ ਆ ਰਿਹਾ?
ਹਾਂਜੀ, ਥੋੜਾ ਜਿਹਾ ਮਾਸਕ ਜਿਹੜਾ ਕਿ ਰਹਿ ਗਿਆ ਥੋੜਾ ਜਿਹਾ ਵੱਡਾ, ਪਰ ਫੇਸ ਤੁਹਾਡਾ ਥੋੜਾ ਜਿਹਾ ਹੈਗਾ ਪਤਲਾ।
ਹਾਂ ਹਾਂ।
ਪਰ ਜਿਹੜਾ ਕਿ ਆਪਾਂ ਹੁਣ ਪ੍ਰੈਂਕ ਕਰਨ ਲੱਗੇ ਆ ਆਪਣੀ ਦਾਦੀ ਦੇ ਨਾਲ, ਤੇ ਕਿਉਂਕਿ ਉਹ ਅੰਦਰ ਬੈਠੇ ਹੋਏ ਆ, ਬਾਬਾ ਜੀ ਸੁਣ ਰਹੇ ਆ।
ਚੱਪ ਚੱਪ, ਕੁੱਤੀ ਦੇ ਕੁੱਤੀ ਦੇ।
ਤੇ ਜਿਹੜਾ ਸਾਡਾ ਸਟਫੀ ਆ, ਵੇਖ ਵੇਖ ਕੇ ਡਰੀ ਜਾਂਦਾ ਚੱਲ।
ਅਸੀਂ ਆਪ ਦਾਦੀ ਨਾਲ ਪ੍ਰੈਂਕ ਕਰਨ ਲੱਗੇ ਹਾਂ।
ਹਾਂਜੀ।
ਤੇ ਤੁਸੀਂ ਦੇਖਿਓ ਸਾਡੀ ਦਾਦੀ ਕੀ ਰਿਐਕਟ ਕਰਦੀ ਹੈ।
ਹਾਂਜੀ, ਪ੍ਰੈਂਕ ਦਾਦੀ ਨਾਲ ਹੋਣ ਵਾਲਾ, ਤੇ ਦੇਖੋ ਕਿਵੇਂ ਕਰਦੇ ਹੈਗੇ ਆ। ਕਿਤੇ ਡਰ ਹੀ ਨਾ ਜਾਣ, ਹੋਰ ਹੀ ਨਾ ਬੀਪੀ ਬੂਪੀ ਘਟਾ ਦਿਓ, ਕਿਤੇ ਪੰਗਾ ਨਾ ਖੜਾ ਕਰ ਦਿਓ ਕੋਈ, ਰਹਿਣ ਦਿਓ। ਹਾਏ ਹਾਏ,
ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਕਈ ਤਰੀਕੇ ਸਮਝਾ ਰਹੇ ਕਿਵੇਂ ਬੇਨਤੀ ਕਰਨੀ।
ਰਹਿਣ ਦਿਓ। ਬਾਬਾ ਚੱਲੀ ਜਾਂਦਾ, ਬਾਬਾ ਚੱਲੀ ਜਾਂਦਾ ਬਾਬਾ।
ਕਹਿੰਦੇ ਹਰਿ ਜੂ, ਹੇ ਵਾਹਿਗੁਰੂ ਜੀ, ਹੇ ਸੱਚੇ ਪਰਮਾਤਮਾ, ਹੇ ਹਰੀ ਜੀ, ਸਭਨਾਂ ਨੂੰ ਹਰੇ ਭਰੇ ਕਰਨ ਵਾਲੇ।
ਆਵਾਜ਼ ਘੱਟ ਕਰਕੇ ਆਵਾਂ ਪਹਿਲਾਂ।
ਹਰੀ ਦਾ ਅਰਥ ਹੈ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਹੈ, ਜੋ ਪਾਪਾਂ ਨੂੰ ਕੱਟਣ ਵਾਲਾ ਹੈ। ਸੁਰਤੀ ਦੇ ਬੋਲ ਵੀ ਹਨ, ਹਰ ਹਰ ਨਾਸੰਤੀ ਪਾਪਾ ਨਾ ਦੁਸ਼ਟ ਚਿੱਤ ਪੀਸਰੰਤੇ। ਹਰੀ ਨਾਮ ਜੋ ਪਾਪਾਂ ਨੂੰ ਹਰ ਦੇਵੇ, ਦੂਰ ਕਰ ਦੇਵੇ।
ਸਤਿ ਸ਼੍ਰੀ ਅਕਾਲ।
ਅਗਰ ਕੋਈ ਦੁਸ਼ਟ ਪਾਪੀ ਚਿੱਤ ਵਾਲਾ ਬੰਦਾ ਵੀ ਵਾਹਿਗੁਰੂ ਦਾ ਨਾਮ ਜਪਦਾ ਹੈ ਤੇ ਵਾਹਿਗੁਰੂ
ਮੈਂ ਬੀਬੀ ਉਹ ਕਬਾੜੀਆ।
ਇੱਥੇ ਬਹਿ ਜਾਓ।
ਦੁੱਖ ਕੱਟਣ ਦੀ ਸਮਰੱਥਾ ਰੱਖਦਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਉਸ ਵਾਹਿਗੁਰੂ ਦਾ kirtan ਨਾਮ, ਉਸ ਦਾ ਸਿਫਾਤੀ ਨਾਮ
ਬੀਬੀ ਵੇਖਦੇ ਪਏ ਆ।
ਠੀਕ ਹੈ।
ਜਪਦੇ ਹੋਏ, ਹਰ ਜੂ, ਹੇ ਵਾਹਿਗੁਰੂ ਜੀ, ਕਿਰਪਾ ਕਰੋ
ਬੀਬੀ ਪੁੱਛ ਰਹੇ ਆ ਵੀ ਠੀਕ ਹੋ?
ਸਤਿ ਸ਼੍ਰੀ ਅਕਾਲ।
ਕਿ ਰਾਖ ਲੇਹੋ ਪਤ ਮੇਰੀ, ਮੇਰੀ ਪੱਤ, ਮੇਰੀ ਇੱਜ਼ਤ ਰੱਖ ਲਿਓ,
ਉਹ ਕਬਾੜੀਆ ਮਹਿੰਦਰ ਸਿੰਘ ਦਾ ਬੇਲੀ।
ਬੀਬੀ ਚੁੱਪ ਕਰਕੇ ਬੈਠੇ ਹੋਏ ਆ।
ਕਿਰਪਾ ਕਰਿਓ ਮੇਰੀ ਪੱਤ, ਮੇਰੀ ਇੱਜ਼ਤ ਰੱਖ ਲੈਣਾ ਜੀ।
ਇੱਧਰ ਬਹਿ ਜਾਓ ਬਾਬਾ ਜੀ।
ਜਮ ਕੋ ਤਰਾਸ ਭਇਓ ਉਰ ਅੰਤਰ, ਸ਼ਰਨ ਗਹੀ ਕਿਰਪਾ ਨਿਧ ਤੇਰੀ।
ਬੀਬੀ, ਬੀਬੀ ਆ ਬਾਬਾ ਹੀ ਆਏ ਆ।
ਕਹਿੰਦੇ ਜੀ ਕੀ ਪੱਤ ਕਿਵੇਂ ਰੱਖਣੀ?
ਜੀ ਆਇਆਂ ਨੂੰ, ਜੀ ਆਇਆਂ ਨੂੰ ਭਾਈ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਦੁਨੀਆ ਦੇ ਵਿੱਚ ਬਹੁਤ ਵੱਡੀ ਪੱਤ ਨਹੀਂ ਹੋਵੇ ਕਿਸੇ ਬੰਦੇ ਦੀ। ਦੁਨੀਆ ਪਿੱਛੇ ਤੁਰੀ ਫਿਰਦੀ ਹੋਵੇ, ਲੋਕੀ ਜਿੱਧਰ ਜਾਵੇ ਪਿੱਛੇ ਹੀ ਤੁਰੀ ਜਾਣ, ਪਿੱਛੇ ਹੀ ਤੁਰੀ ਜਾਣ।
ਹਾਏ ਹਾਏ, ਨਿਕਲ ਤੇ ਗਏ, ਤੂੰ ਹੀ ਝੂਠ ਮਾਰ।
ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਲਵਾਂ ਖੰਡਾਂ ਵਿੱਚ ਜਾਣੈ ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਹੈ ਜਗ
ਆਏ ਨੀ ਵੀਰ,
ਮੈਂ ਤਾਂ ਮੈਂ ਕਿਹਾ ਬੀਬੀ ਮੈਂ ਕੀ ਨਾ।
ਸਭ ਜਪ ਲੇ।
ਮੈਂ ਆਖਿਆ ਤੈਨੂੰ ਤਾਂ ਪਤਾ ਸੀ, ਤੇ ਮੈਂ ਆਖਿਆ ਨਹੀਂ ਤੂੰ ਹੱਸ ਨਾ ਇਹਨੂੰ ਵੇਖ ਕੇ, ਤੂੰ ਚੁੱਪ ਕਰ ਜਾ, ਮੈਨੂੰ ਕੀ ਪਤਾ ਸੀ।
ਜਿੰਨਾ ਵੀ ਹੋਵੇ, ਨੌ ਖੰਡ ਧਰਤੀ ਤੇ ਰਾਜ ਹੋਵੇ, ਹਜ਼ਾਰ ਜੁਗਾਂ ਦੀ ਉਮਰ ਹੋਵੇ, 10 ਗੁਣਾ ਹੋਰ ਹੋ ਸਕਦਾ ਹੈ, 40 ਯੁੱਗਾਂ ਦੀ ਹੋ ਜਾਏ, ਚੰਗਾ ਨਾਮ ਰਖਾਵੇ, ਵਡਿਆਈਆਂ ਹੋਣ।
ਇੰਨਾ ਕੁਝ ਹੋਣ ਦੇ ਬਾਵਜੂਦ ਦੁਨੀਆ ਨੂੰ ਵਿਛੜੇ ਰਹਿਣ ਦਾ
ਬੀਬੀ ਬੀਬੀ ਨੇ ਤਾਂ ਮੂੰਹ ਹੀ ਨਹੀਂ ਕੀਤਾ ਬਾਬੇ ਵੱਲ।
ਦੇਖਿਆ ਜਾਂਦਾ
ਨਾ ਮੈਂ ਤਾਂ ਦੱਸ,
ਬੀਬੀ ਤਾਂ ਸਹਿਮ ਗਈ।
ਹੱਸਣਾ ਲੱਗ
ਮੈਂ ਤਾਂ ਲੈ ਨਾਨਕੇ ਦੱਸ ਆ ਤਾਂ ਬਾਬਾ ਵੀ ਲੈ ਦੇਖ ਤਾਂ ਸਹੀ।
ਰੱਬ ਕੀ ਨਜ਼ਰ ਦੇ ਵਿੱਚ ਤਾਂ ਉਹ ਕੀੜਾ ਹੀ ਹੈ, ਬਹੁਤ ਵੱਡਾ ਪਸ਼ੂ।
ਹਾਏ ਹਾਏ।
400-500 ਦਾਣਾ।